ਵੀਰੇ ਸਿੱਧੀ ਲੈ ਜਾ, ਮੈਂ ਤੈਨੂੰ ਦੱਸਾਂ, ਗੱਡੀ ਸਿੱਧੀ ਲੈ ਜਾ, ਉੱਥੋਂ ਮੋੜ ਲਿਆ।
ਹੋ ਉੱਥੋਂ ਮੋੜੂੰਗਾ ਬਾਈਕ, ਦੇਖੀ ਤੂੰ ਡਰਾਈਵਰੀ ਵੀਰੇ ਦੀ। ਅੱਜ ਆ ਜਾ। ਬਾਈ ਵਿੱਚੇ ਬਹਿ ਜਾਓ, ਵਿੱਚੇ ਬਹਿ ਜਾਓ, ਆਜੋ।
ਉਦੋਂ ਬਲੌਗ ਜਾ ਮੇਰਾ ਉੱਥੇ ਹੀ ਚੱਲਿਆ ਤੀ, ਬਲੌਗ ਜਾ ਉਦੋਂ ਲੱਖ ਚੱਲ ਗਿਆ ਤੀ ਮੇਰਾ ਉੱਥੋਂ ਬਲੌਗ ਜਾ।
ਹੈਂ, ਬਹਿ ਜਾਓ।
ਦੇਖੋ ਭਾਈ ਉਹ ਮੁੰਡਿਓ, ਬੈਠ
ਚੱਲ ਤੂੰ ਪਹਿਲਾਂ ਬੈਕ ਕੇ ਲੈ ਜਾ, ਫਿਰ ਬੈਠਾਂਗੇ।
ਆਪ ਆਪ ਉਹਦੇ ਰਿਸਕ ਤੇ ਬੈਠੋ ਦੇਖੋ।
ਬਈ, ਪਹਿਲਾਂ ਗੁੱਠਾ ਲਾ ਜਾਓ ਆਪਦਾ ਆਪਦਾ ਵੀ ਅਸੀਂ ਸਾਡੀ ਆਪ ਜ਼ਿੰਮੇਵਾਰੀ ਆ ਭਾਈ, ਅਸੀਂ ਤਾਂ ਬੈਠੇ ਆ।
ਹੋਰ
ਚੱਲ ਜਾਣ ਦੇ ਉੱਥੇ ਤੱਕ ਤੁਰ ਕੇ ਹੀ ਚਲੋ ਬਈ, ਕੋਈ ਭਰੋਸਾ ਨਹੀਂ। ਮੈਂ ਤਾਂ ਬੀਸੀਆਂ ਪਿੰਡਾਂ ਚ ਇਹੋ ਜਿਹੇ ਗੱਡੀਆਂ ਵਾਹਣ ਚ ਲਈਆਂ ਨੇ।
ਸਟਾਮ ਕਰਵਾ ਲੈਣੇ ਹੈਗੇ।
ਹਾਂ, ਮੈਂ ਮੈਂ ਮੜਵਾਉਣਾ ਹੁਣ, ਜਾਣ ਦੇ ਤਾਂ ਬਾਈਕ ਜਾਣ ਦੇ।
ਮੋੜ ਲੈ ਬਾਈ, ਲੱਕੜ ਦੀ ਲੁਕੜ ਨਹੀਂ ਹੈਗੀ, ਠੰਡ ਹੈ, ਠੰਡ ਦੇ ਦਿਨ ਨੇ, ਖੜਾਉਣੇ ਨਹੀਂ ਹੈਗੇ ਅਸੀਂ, ਠੰਡ ਦੇ ਦਿਨ ਨੇ ਪਹਿਲਾਂ ਰੋਕਾ।
ਹਾਂ, ਚੱਲ ਚੱਲ, ਜਾਣ ਦੇ, ਚੱਲ ਚੱਲ, ਆਉਣ ਦੇ, ਚੱਲ।
ਐਵੇਂ ਹੀ ਬੈਠਾ ਨਹੀਂ
ਹੋਰ
ਲਾਦਾ ਸੀ ਥੱਲੇ
ਚੁੱਪ ਪੈ ਗਿਆ,
ਡੈਂਟ ਪਾਤਾ।
ਨਿਕਲ ਗਿਆ। ਟਿਕਟ ਤਾਂ ਹੈਗਾ ਇਹ। ਇੱਧਰ ਫੜਾ ਮੂਰੇ, ਮੈਂ ਬੈਠੂ, ਤੁਸੀਂ ਤਾਂ ਨਿਆਣੇ ਹੋ ਹਲੇ।
ਓਕੇ ਜੀ।
ਭੈਂਦੇ ਯਾਰ ਨੇ ਡੈਂਟ ਪਤਾ ਚੌਰੇ ਨੇ, ਗਾੜੇ ਨੇ,
ਲੰਡੇ ਨੇ,
ਲੰਡੇ ਨੇ, ਹੋਰ ਦੇ ਸਬਜ਼ੀ ਲਿਖ ਕੇ ਭੈਣਾ
ਲੁੱਚੇ ਨੇ,
ਮੈਂ ਮੂੰਹ ਕੁੱਟ ਤੂੰ ਫੜਾਈ ਤਾਂ ਮੈਥੋਂ ਬੂਥਾ ਕਟਾਉਣਾ।
ਲੁੱਚੋ ਦਾ ਚਾ
ਗਾੜਾ ਤਾਂ ਕੈਸਾ
ਗਾ। ਇੱਥੇ ਜੇ ਬੜੀ ਤੀ ਉਹਦੇ, ਓਏ ਇੱਥੇ ਜੇ ਬੜੀ ਦੀ ਭੈਣ ਦੀ।
ਇੱਥੇ ਜੇ ਡਿੱਗੀ ਤੀ ਹਨਾ,
ਮੇਰੇ ਨਾਲ ਤਾਂ ਇਹਨੇ ਸ਼ੇਅਰ ਕਰਨਾ ਸੀ, ਉਹਦੀ ਰੈਵਨਿਊ ਸ਼ੇਅਰ ਕਰਨਾ ਸੀ ਮੇਰੇ ਨਾਲ ਬਾਈ, ਤੇਰਾ ਹੱਕ ਬਣਦਾ ਸੀ।
ਲਾ ਕੇ ਦਿਖਾਈ ਮੜਾ ਹੈ।
ਹੋਰ ਬਾਈ ਜਾਣ ਜਾਣ ਕੇ ਬਾੜੀ ਦੀ ਮੈਂ ਗੱਡੀ ਮੈਂ ਬੰਤ ਦਾ ਬਲੌਗ ਬਣਿਆ।
ਉਹ ਤਾਂ ਗੱਡੀ ਫੜਾਇਆ ਹੋ ਗਿਆ ਤੀ ਬਲੌਗ ਤਾਂ, ਪਰ ਉਦੋਂ ਲੱਖ ਤੋਂ ਪਲੱਸ ਗਿਆ।
ਸਿੰਮੂ ਨੇ ਵੀ ਬਾਈ ਚੈਨਲ ਬਣਾ ਲਿਆ, ਬਲੌਗਸ, ਸਿੰਮੂ ਬਲੌਗਸ।
ਸਿੰਮੂ ਬਲੌਗਸ
ਬਾਈ ਸ਼ੇਅਰ ਕਰਿਆ ਕਰੋ ਯਾਰ।
ਹਾਂ, ਸਿੰਮੂ ਬਲੌਗਸ।
ਕੀ ਦਿਖਾਉਣਾ ਹੁੰਦੇ ਬਾਈ ਉਹ ਚ
ਆਪਦੇ ਆਪ ਨੂੰ, ਆਪਦੇ ਆਪ ਨੂੰ।
ਸਿੰਮੂ ਐ ਜਿਹੜਾ ਸਿੰਮੂ ਦੇ ਧੁੰਨੀ ਤੇ ਤਲਾ ਉਹ ਦਿਖਾਉਂਦਾ ਹੁੰਦਾ ਇਹ।
ਹਾਂ
ਹਾਂ।
ਹਾਂ।
ਹੋਰ।